Kitab Kafila channel ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਆਪਾਂ ਪੜ੍ਹ ਰਹੇ ਹਾਂ ਖ਼ਲੀਲ ਜਿਬਰਾਨ ਦੀ ਕਿਤਾਬ ਪੈਗ਼ਬਰ। ਅੱਜ ਆਪਾਂ ਪੜ੍ਹਾਂਗੇ ਵਿਸ਼ਾ ਵਿਆਹ ਦੇ ਉੱਪਰ ਪੈਗ਼ਬਰ ਦੇ ਬੋਲ। ਹੁਣ ਅਲਮਿਤਰਾ ਫੇਰ ਬੋਲੀ, ਕਹਿਣ ਲੱਗੀ, ਸਾਹਿਬਾ, ਕੁਝ ਵਿਆਹ ਬਾਰੇ ਵੀ ਦੱਸ। ਤੇ ਉਸਨੇ ਉੱਤਰ ਵਿੱਚ ਕਿਹਾ, ਤੁਸੀਂ ਇੱਕ ਮਿੱਕ ਹੀ ਪੈਦਾ ਹੋਏ ਤੇ ਸਦਾ ਸਦਾ ਤੁਸੀਂ ਇੱਕ ਮਿੱਕ ਹੀ ਰਹੋਗੇ। ਜਦੋਂ ਮੌਤ ਚਿੱਟੇ ਖੰਭ ਫਟਕਾ ਕੇ ਤੁਹਾਡੇ ਦਿਨਾਂ ਨੂੰ ਉਡਾ ਖੁਡਾ ਦੇਵੇਗੀ, ਉਦੋਂ ਵੀ ਤੁਸੀਂ ਇੱਕ ਮਿੱਕ ਹੀ ਰਹੋਗੇ। ਆਹੋ, ਰੱਬ ਦਾ ਚੁੱਪ ਸਿਮਰਨ ਕਰਨ ਵੇਲੇ ਵੀ ਤੁਸੀਂ ਇੱਕ ਮਿੱਕ ਰਹੋਗੇ। ਪਰ ਆਪਣੀ ਇੱਕਮਿੱਕਤਾ ਵਿੱਚ ਵੀ ਕੁਝ ਵਿਰਲ ਰਹਿਣ ਦੇਵੋ, ਤਾਂ ਜੋ ਸੁਰਗ ਦੀਆਂ ਪੌਣਾਂ ਤੁਹਾਡੇ ਵਿਚਕਾਰ ਨੱਚ ਟੱਪ ਸਕਣ। ਇੱਕ ਦੂਜੇ ਨੂੰ ਪਿਆਰ ਕਰੋ, ਪਰ ਪਿਆਰ ਨੂੰ ਬੰਧਨ ਨਾ ਬਣਾ ਲਵੋ। ਇੱਕ ਦੂਜੇ ਦਾ ਪਿਆਲਾ ਭਰ ਦਿਓ, ਪਰ ਇੱਕੋ ਪਿਆਲਾ ਹੀ ਨਾ ਡੀਕਣ ਲੱਗ ਪਵੋ। ਇੱਕ ਦੂਜੇ ਨਾਲ ਆਪਣੀ ਗਰਾਹੀ ਸਾਂਝੀ ਕਰੋ, ਪਰ ਇੱਕ ਰੋਟੀ ਵਿੱਚ ਹੀ ਬੁਰਕ ਨਾ ਮਾਰਨ ਲੱਗ ਪਵੋ। ਇਕੱਠੇ ਗਾਓ, ਇਕੱਠੇ ਨੱਚੋ ਤੇ ਰੰਗ ਮਾਣੋ, ਪਰ ਹਰ ਕੋਈ ਇਕੱਲਾ ਵੀ ਰਹੇ। ਜਿਵੇਂ ਸਾਜ਼ ਦੀਆਂ ਤਾਰਾਂ ਵੱਖੋ ਵੱਖ ਹੁੰਦੀਆਂ ਹਨ, ਪਰ ਉਹ ਇੱਕੋ ਰਾਗ ਨਾਲ ਝੁੰਮਝਣਾ ਉੱਠਦੀਆਂ ਹਨ। ਆਪਣਾ ਦਿਲ ਦੇਵੋ, ਪਰ ਦਿਲ ਨੂੰ ਕਿਸੇ ਕੋਲ ਨਾ ਰੱਖ ਦਿਓ, ਕਿਉਂਕਿ ਤੁਹਾਡੇ ਦਿਲ ਦੀ ਸਮਾਈ ਸਰਬ ਜੀਵਾਂ ਦੇ ਹੱਥ ਵਿੱਚ ਹੀ ਹੈ। ਇੱਕ ਦੂਜੇ ਦੇ ਅੰਗ ਸੰਗ ਖਲੋਵੋ, ਪਰ ਹੱਦੋਂ ਬਾਹਲਾ ਨੇੜਾ ਠੀਕ ਨਹੀਂ। ਦਰਗਾਹ ਦੇ ਥੰਮ੍ਹ ਇੱਕ ਦੂਜੇ ਤੋਂ ਰਤਾ ਕੁ ਵਿੱਥ ਉੱਪਰ ਹੀ ਖਲੋਂਦੇ ਹਨ। ਬਲੂਤ ਤੇ ਸਰ੍ਹੋਂ ਦੇ ਰੁੱਖ ਇੱਕ ਦੂਜੇ ਦੀ ਛਾਂ ਵਿੱਚ ਵੱਧ ਫੁੱਲ ਨਹੀਂ ਸਕਦੇ। ਵਿਆਹ ਵਿਸ਼ੇ ਤੇ ਪੈਗ਼ਬਰ ਦੇ